ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ? ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ, ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਤੇ ਸਾਰੀਆਂ ਭੈਣਾਂ ਨੂੰ ਇੱਕ ਆਪਾਂ ਰਿਕੁਐਸਟ ਕਰਦੇ ਆਂ ਵੀ ਵੀਡੀਓ ਨੂੰ ਤੁਸੀਂ ਲਾਈਕ ਜਰੂਰ ਕਰਿਆ ਕਰੋ। ਵੀਡੀਓ ਦੇਖ ਲੈਂਦੇ ਹੋ ਤੁਸੀਂ, ਲਾਈਕ ਨਹੀਂ ਕਰਦੇ, ਇਸ ਗੱਲ ਦੀ ਸ਼ਿਕਾਇਤ ਹੈ ਤੁਹਾਡੇ ਨਾਲ। ਤੇ ਸੂਟ ਆਪਾਂ ਸੋਹਣੇ ਸੋਹਣੇ ਫੇਰ ਲੈ ਕੇ ਆਏ ਜੀ ਪਾਰਟੀ ਵੇਅਰ, ਤੇ ਹੱਥ ਦੀ ਕਢਾਈ ਦੇ ਵੀ ਸੂਟ ਰਹਿਣਗੇ। ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ, ਵੀਡੀਓ ਪੂਰੀ ਦੇਖਿਆ ਕਰੋ। ਆਪਾਂ ਨਾਲ ਨਾਲ ਸਾਰੀ ਨੌਲੇਜ ਦਿੰਨੇ ਹੈਗੇ ਕੰਮ ਦੀ। ਤੇ ਜਿਹੜੇ ਇਹ ਪਹਿਲੇ ਸੂਟ ਹੈ ਜੀ, ਇਹ ਪਹਿਲਾਂ ਆਪਾਂ ਸਾਉਣ ਮਹੀਨੇ ਦੇ ਵਿੱਚ ਪਾਏ ਸੀ ਵੀਡੀਓ ਦੇ ਵਿੱਚ, ਤੇ ਉਦੋਂ ਇਹ ਦੋਨੋਂ ਕਲਰ ਦੇ ਸੂਟ ਆਏ ਸੀ, ਸੇਮ ਵਰਕ ਆਇਆ ਸੀ। ਤੇ ਇੱਕੋ ਭੈਣ ਨੇ ਇਹ ਦੋਨੇ ਸੂਟ ਲੈ ਲਏ ਸੀ ਆਪਣੇ ਕੋਲੋਂ, ਤੇ ਦੁਬਾਰਾ ਫੇਰ ਆਪਾਂ ਦੋਨੋਂ ਕਲਰ ਲੈ ਕੇ ਆਏ ਆ। ਇਹ ਵਰਕ ਬਹੁਤ ਹੀ ਜ਼ਿਆਦਾ ਸੋਹਣਾ ਜੀ ਫੁਲਕਾਰੀ ਦਾ, ਕਿਉਂਕਿ ਹੁਣ ਜਾਗੋ ਵਾਸਤੇ ਭੈਣਾਂ ਦੀ ਡਿਮਾਂਡ ਸੀ ਵੀ ਕੁਝ ਲੈ ਕੇ ਆਓ ਵੱਖਰਾ। ਇਹ ਜਾਗੋ ਵਾਲੇ ਸਪੈਸ਼ਲ ਸੂਟ ਰਹਿਣਗੇ ਜੀ ਫੁਲਕਾਰੀ ਵਰਕ ਦੇ, ਤੇ ਵਰਕ ਬਹੁਤ ਹੀ ਜ਼ਿਆਦਾ ਸੋਹਣਾ, ਤੁਸੀਂ ਨੇੜੇ ਤੋਂ ਵੇਖ ਸਕਦੇ ਹੋਗੇ। ਵਰਕ ਇੰਨਾ ਭਰਮਾ ਭਰਮਾ ਹੋਇਆ ਵੀ ਬਹੁਤ ਜ਼ਿਆਦਾ ਹੈਵੀ ਵਰਕ ਹੋਇਆ। ਤੇ ਇਹ ਜਾਰਜੱਟ ਦੇ ਉੱਪਰ ਸੂਟ ਰਹਿਣਗੇ ਜੀ। ਜਾਰਜੱਟ ਹੈਗੀ ਵਧੀਆ ਵਾਲੀ, ਬਿਲਕੁਲ ਸੌਫਟ ਜਾਰਜੱਟ ਹੈਗੀ ਤੇ ਵਧੀਆ ਵਾਲੀ ਜਾਰਜੱਟ ਰਹਿਣੀ ਹੈ। ਤੇ ਇਹ ਸੇਮ ਆਉਣਗੇ ਜੀ ਬਾਜੂ ਤੇ ਵਰਕ, ਬਾਜੂ ਪੌਂਚਾ ਦੋਨੋਂ ਬਣੇ ਹੋਏ ਆ। ਇਹ ਬਾਜੂ ਤੇ ਵਰਕ ਆ ਗਿਆ, ਇਸੇ ਤਰ੍ਹਾਂ ਹੀ ਇਹਦੀਆਂ ਮੂਰੀਆਂ ਤੇ ਵਰਕ ਆ ਗਿਆ। ਇਹ ਦੇਖ ਸਕਦੇ ਹੋ ਤੁਸੀਂ, ਪੂਰਾ ਹੈਵੀ ਵਰਕ ਹੈ ਤੇ ਬਹੁਤ ਹੀ ਸੋਹਣੇ ਸੂਟ ਬਣਨਗੇ ਜੀ ਪਾਰਟੀ ਵੇਅਰ। ਤੇ ਦੁਪੱਟਿਆਂ ਦੇ ਤਾਂ ਇਹਨਾਂ ਦੇ ਕਿਆ ਹੀ ਕਹਿਣੇ ਆ ਜੀ, ਦੁਪੱਟਿਆਂ ਕਰਕੇ ਇਹ ਸੂਟ ਆਪਣੇ ਫੇਮਸ ਹੋਏ ਆ। ਦੁਪੱਟੇ ਬਹੁਤ ਹੀ ਜ਼ਿਆਦਾ ਹੈਵੀ ਹੈ। ਜਾਰਜੱਟ ਦਾ ਹੀ ਦੁਪੱਟਾ ਰਹਿਣਾ ਜੀ। ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਦੁਪੱਟਾ ਬਣਿਆ, ਵਰਕ ਹੋਇਆ ਜੀ। ਤੇ ਇਹ ਨਾਲ ਲੈਸ ਦਾ ਕੰਮ ਕੀਤਾ ਆਪਾਂ, ਲੈਸ ਦੀ ਫਿਨਿਸ਼ਿੰਗ ਵੀ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੀ ਲੈਸ ਲਾਈ ਹੈ ਦੁਪੱਟੇ ਨੂੰ ਆਪਾਂ, ਵਿੱਚ ਵੀ ਬੂਟੀ ਦਿੱਤੀ ਹੋਈ ਹੈ। ਬਹੁਤ ਹੀ ਜ਼ਿਆਦਾ ਹੈਵੀ ਦੁਪੱਟਾ, ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਲੱਗਦਾ ਦੁਪੱਟਾ। ਤੇ ਵਿਆਹ ਦੀ ਸ਼ਾਨ ਵਧਾਉਣਗੇ ਜੀ ਤੁਹਾਡੇ ਇਹ ਜਾਗੋ ਵਾਸਤੇ ਸੂਟ ਬਹੁਤ ਹੀ ਸੋਹਣੇ ਬਣਨੇ। ਤੇ ਕਲਰ ਆਪਣੇ ਕੋਲੇ ਦੋ ਹੈ ਜੀ ਇਹ। ਤੇ ਜਿਹੜੀਆਂ ਭੈਣਾਂ ਨੇ ਇਹ ਸੂਟ ਹੋਰ ਤਿਆਰ ਕਰਵਾਉਣੇ ਹੋਏ ਤੇ ਆਪਾਂ ਹੋਰ ਵੀ ਤਿਆਰ ਕਰਾ ਕੇ ਦੇ ਦਿਆਂਗੇ। ਇਹ ਆ ਗਿਆ ਜੀ ਰੈੱਡ ਕਲਰ ਦਾ ਸੂਟ, ਤੇ ਅਗਲਾ ਆ ਗਿਆ ਜੀ ਇਹ ਬਲੂ ਕਲਰ, ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈ, ਕਿਉਂਕਿ ਬਲੂ ਕਲਰ ਦੀ ਭੈਣਾਂ ਦੀ ਅੱਜ ਕੱਲ ਡਿਮਾਂਡ ਬਹੁਤ ਜ਼ਿਆਦਾ ਚੱਲ ਰਹੀ ਹੈ। ਸੇਮ ਵਰਕ ਆਏਗਾ, ਸੇਮ ਕੱਪੜਾ ਰਹਿਣਾ ਜਾਰਜੱਟ ਦਾ, ਬਾਜੂ ਤੇ ਵਰਕ ਆ ਗਿਆ ਜੀ ਸੇਮ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਤੇ ਹੈਵੀ ਵਾਲੀ ਜਾਰਜੱਟ ਹੈਗੀ, ਹਲਕੀ ਵਾਲੀ ਨਹੀਂ ਹੈਗੀ। ਤੇ ਦੇਖ ਸਕਦੇ ਹੋ ਤੁਸੀਂ ਮੂਰੀਆਂ ਤੇ ਵਰਕ ਸੇਮ ਆਏਗਾ।
ਸੇਮ ਹੀ ਦੁਪੱਟੇ ਰਹਿਣਗੇ ਜੀ। ਦੁਪੱਟੇ ਬਹੁਤ ਹੀ ਸੋਹਣੇ ਬਣੇ ਹੋਏ ਆ, ਹੈਵੀ ਦੁਪੱਟਿਆਂ ਦੇ ਨਾਲ ਹੀ ਸੂਟ ਦੀ ਸ਼ਾਨ ਬਣਦੀ ਹੈ। ਵਿਆਹ ਸ਼ਾਦੀ ਵਾਲਾ ਸੂਟ ਦੁਪੱਟੇ ਨਾਲ ਹੀ ਹੁੰਦਾ ਤੇ ਦੁਪੱਟੇ ਬਹੁਤ ਹੈਵੀ ਹੈ। ਇਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣਾ ਬਾਰਡਰ ਬਣਿਆ ਹੋਇਆ, ਸਾਰਾ ਫੁਲਕਾਰੀ ਦਾ ਵਰਕ ਹੈ। ਇਹ ਬਿਲਕੁਲ ਨਿਊ ਡਿਜ਼ਾਈਨ ਹੈਗਾ। ਇਹ ਇਹ ਡਿਜ਼ਾਈਨ ਆਪਣੇ ਕਦੇ ਵੀ ਪੁਰਾਣੇ ਨਹੀਂ ਹੁੰਦੇ। ਬਹੁਤ ਹੀ ਸੋਹਣੇ ਕਲਰ ਵੀ ਬਹੁਤ ਹੀ ਜ਼ਿਆਦਾ ਸੋਹਣੇ ਪਏ ਹੋਏ ਆ। ਤੇ ਇਹਨਾਂ ਸੂਟਾਂ ਦਾ ਰੇਟ ਰਹਿਣਾ ਹੈ ਜੀ ਬਾਈ ਸੌ ਰੁਪਇਆ ਇੱਕ ਸੂਟ ਦਾ ਰੇਟ ਹੋਵੇਗਾ। ਹੈਵੀ ਵਰਕ ਕਰਕੇ ਇਹਨਾਂ ਦਾ ਹੈਵੀ ਕੱਪੜਾ ਵੀ ਹੈਵੀ ਹੈ, ਕੁਆਲਿਟੀ ਬਹੁਤ ਹੀ ਸੋਹਣੀ ਹੈ। ਬਾਈ ਸੌ ਰੁਪਇਆ ਰੇਟ ਹੋਵੇਗਾ ਇਹਨਾਂ ਸੂਟਾਂ ਦਾ, ਫੁਲਕਾਰੀ ਵਾਲਿਆਂ ਦਾ। ਤੇ ਇਸ ਤੋਂ ਅੱਗੇ ਆ ਗਏ ਜੀ ਆਪਣੇ ਨੀਡਲ ਵਰਕ ਦੇ ਸੂਟ। ਸਾਰਾ ਹੱਥ ਦੀ ਕਢਾਈ ਦਾ ਕੰਮ ਆਊਗਾ, ਇਹ ਬਹੁਤ ਹੀ ਜ਼ਿਆਦਾ ਸੋਹਣਾ ਹੈਂਡ ਵਰਕ ਹੋਇਆ ਜੀ ਸਾਰਾ ਟੋਟਲੀ ਇਸ ਸੂਟ ਦੇ ਉੱਪਰ। ਪਾਰਟੀ ਵੇਅਰ ਸੂਟ ਹੈ। ਅੱਜ ਆਪਾਂ ਹੱਥ ਦੀ ਕਢਾਈ ਦੇ ਕਈ ਸੂਟ ਲੈ ਕੇ ਆਏ ਆ। ਦੇਖ ਸਕਦੇ ਹੋ ਤੁਸੀਂ, ਪੈਨਲ ਬਣਿਆ ਸਾਰਾ ਟੋਟਲੀ ਕੱਟ ਦਾਣੇ ਦੇ ਨਾਲ ਇਹ ਪੈਨਲ ਬਣਿਆ ਹੋਇਆ, ਹੱਥ ਦਾ ਕੰਮ ਹੋਇਆ ਸਾਰਾ, ਵਿੱਚ ਬੂਟੀ ਦਿੱਤੀ ਹੈ। ਤੇ ਜਿਹੜਾ ਘੇਰੇ ਦੇ ਉੱਪਰ ਵਰਕ ਹੋਇਆ, ਇਹ ਵੀ ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਕੰਮ ਹੋਇਆ। ਇਹ ਬਰਬਰੀ ਦੇ ਵਿੱਚ ਸੂਟ ਆਏਗਾ, ਬਰਬਰੀ ਦੇ ਵਿੱਚ ਸੂਟ ਰਹਿਣਾ ਇਹ। ਤੇ ਇਹ ਆ ਗਈਆਂ ਜੀ ਬਾਜੂ। ਇਹ ਸਾਰਾ ਸਿੱਪੀ ਦਾ ਕੱਟ ਦਾਣੇ ਦਾ ਕੰਮ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ। ਇਹ ਕਲਰਫੁੱਲ ਸਿੱਪੀ ਲੱਗੀ ਹੈ, ਸੇਮ ਬਾਜੂ ਤੇ ਵਰਕ ਆ ਗਿਆ ਦੋਨਾਂ ਤੇ। ਵਰਕ ਬਹੁਤ ਹੀ ਜ਼ਿਆਦਾ ਸੋਹਣਾ ਤੇ ਰੇਟ ਵੀ ਇੰਨੇ ਚ ਆਪਾਂ ਨੂੰ ਕੋਈ ਕੰਮ ਨਹੀਂ ਕਰਕੇ ਦਿੰਦਾ। ਤੇ ਜਿਹੜਾ ਅਸੀਂ ਤੁਹਾਨੂੰ ਰੇਟ ਦੇ ਦੇਣਾ ਵਿਦ ਕੱਪੜੇ ਦਾ, ਵਿਦਆਊਟ ਦੁਪੱਟਾ ਸੂਟ ਰਹਿਣਾ ਜੀ ਇਹ। ਤੇ ਇਹਦਾ ਰੇਟ ਰਹਿਣਾ ਜੀ ਸਿਰਫ ਬਾਈ ਸੌ ਰੁਪਇਆ ਸੂਟ ਦਾ, ਬਾਈ ਸੌ ਰੁਪਇਆ ਰੇਟ ਹੋਵੇਗਾ ਸੂਟ ਦਾ। ਹੈਂਡ ਵਰਕ ਦਾ ਸੂਟ ਹੈ ਸਾਰਾ। ਦੁਪੱਟਾ ਜਿੱਦਾਂ ਦਾ ਤੁਸੀਂ ਆਖੋਗੇ ਆਪਾਂ ਰੈਡੀ ਕਰਕੇ ਦੇਵਾਂਗੇ। ਤੇ ਇਹ ਵੀ ਇਸ ਤੋਂ ਅਗਲਾ ਸਾਰਾ ਨੀਡਲ ਵਰਕ ਦਾ ਆ ਗਿਆ ਜੀ ਕੰਮ। ਇਹ ਸ਼ਿਮਰ ਦੇ ਵਿੱਚ ਸੂਟ ਰਹਿਣਾ, ਬਹੁਤ ਹੀ ਸੋਹਣੀ ਸ਼ਾਈਨਿੰਗ ਵਾਲਾ ਕੱਪੜਾ ਹੈਗਾ ਤੇ ਇਹ ਚੁਭਣ ਵਾਲੀ ਸ਼ਿਮਰ ਨਹੀਂ ਹੈਗੀ, ਬਿਲਕੁਲ ਸੌਫਟ ਹੈ, ਔਰਗੈਂਜਾ ਸ਼ਿਮਰ ਆਏਗੀ। ਦੇਖ ਸਕਦੇ ਹੋ ਤੁਸੀਂ ਫਰੰਟ ਦੇ ਉੱਪਰ ਕਿੰਨਾ ਹੈਵੀ ਕੰਮ ਹੋਇਆ ਤੇ ਘੇਰੇ ਦੇ ਉੱਪਰ ਬਹੁਤ ਸੋਹਣੇ ਫਲਾਰ ਬਣੇ ਹੋਏ। ਇਹ ਸਾਰਾ ਨੀਡਲ ਦਾ ਕੰਮ ਹੈ, ਸੂਈ ਦਾ ਹੱਥ ਦਾ ਕੰਮ ਹੈ ਜੀ ਇਹ। ਤੇ ਬੂਟੀਆਂ ਵੀ ਸਾਰੀਆਂ ਹੱਥ ਨਾਲ ਪਾਈਆਂ, ਟੋਟਲੀ ਹੈਂਡ ਵਰਕ ਹੈ ਸਾਰਾ ਇਹ। ਤੇ ਇਹਦੀ ਬਾਜੂ ਤੇ ਵੀ ਇਸ ਤਰ੍ਹਾਂ ਆਊਗਾ ਕੰਮ। ਇਹ ਨਾ ਤਾਂ ਪਿਸਤਾ ਕਲਰ ਹੈ ਤੇ ਨਾ ਹੀ ਗਰੇ ਹੈ, ਬਹੁਤ ਹੀ ਸੋਹਣਾ ਕਲਰ ਹੈ। ਇੰਗਲਿਸ਼ ਚਾਰਟ ਦੇ ਵਿੱਚ ਆ ਗਿਆ ਕਲਰ, ਬਹੁਤ ਹੀ ਜ਼ਿਆਦਾ ਸੋਹਣਾ। ਤੇ ਔਰਗੈਂਜਾ ਦੇ ਵਿੱਚ ਸ਼ਿਮਰ ਰਹਿਣੀ, ਬਿਲਕੁਲ ਸੌਫਟ, ਕੋਈ ਚੁਭਣ ਵਾਲਾ ਕੱਪੜਾ ਨਹੀਂ। ਬੇਫਿਕਰ ਹੋ ਕੇ ਭੈਣਾਂ ਇਹ ਸੂਟ ਲੈ ਸਕਦੀਆਂ। ਇਹ ਸੂਟ ਦਾ ਰੇਟ ਰਹਿਣਾ ਜੀ, ਇਹਦਾ ਵੀ ਆਪਾਂ ਬਾਈ ਸੌ ਰੁਪਇਆ ਰੇਟ ਦੇਣਾ ਹੈ। ਜਿਹੜੇ ਇਹ ਫਲਾਰ ਬਣੇ ਹੋਏ ਆ, ਇਹ ਮਹਿਰੂਨ ਕਲਰ ਦੇ ਵਿੱਚ ਹੈ। ਵੀਡੀਓ 'ਚ ਸ਼ਾਇਦ ਤੁਹਾਨੂੰ ਬਲੈਕ ਦਿਸਦੇ ਹੋਣਗੇ, ਮਹਿਰੂਨ ਕਲਰ ਦੇ ਵਿੱਚ ਬਣੇ ਹੋਏ ਆ ਜੀ ਫਲਾਰ ਇਹ, ਬਹੁਤ ਹੀ ਸੋਹਣੇ ਬੂਟੀਆਂ ਬਣੀਆਂ ਹੋਈਆਂ ਜਿਹੜੀਆਂ। ਇਹ ਮਹਿਰੂਨ ਕਲਰ ਹੈ, ਕਲਰ ਕੰਬੀਨੇਸ਼ਨ ਬਹੁਤ ਹੀ ਜ਼ਿਆਦਾ ਸੋਹਣਾ ਹੋਇਆ ਜੀ। ਬਾਈ ਸੌ ਰੁਪਇਆ ਰੇਟ ਦੇਵਾਂਗੇ ਜੀ ਇਹਦਾ ਵੀ ਆਪਾਂ। ਸਾਰਾ ਹੱਥ ਦਾ ਕੰਮ ਹੈ।
ਤੇ ਜਿਹੜਾ ਇਸ ਤੋਂ ਅੱਗੇ ਸੂਟ ਆ ਗਿਆ ਜੀ, ਇਹ ਆ ਗਿਆ ਸੂਟ ਸਿਲਕ ਪਸ਼ਮੀਨਾ ਦੇ ਵਿੱਚ। ਇਹ ਸਿਲਕ ਪਸ਼ਮੀਨਾ ਦੇ ਵਿੱਚ ਸੂਟ ਰਹਿਣਾ ਜੀ, ਸਿੰਧੀ ਬੂਟੀ ਦਾ ਵਰਕ ਆ ਗਿਆ ਸਾਰਾ। ਇਹ ਉੱਪਰ ਤੱਕ ਬੂਟੀਆਂ ਬਣੀਆਂ ਹੋਈਆਂ ਤੇ ਘੇਰੇ ਦੇ ਉੱਪਰ ਆਪਾਂ ਸਿੱਧੀ ਬੂਟੀ ਦੇ ਨਾਲ ਫਲਾਰ ਬਣਾਏ ਬਹੁਤ ਹੀ ਜ਼ਿਆਦਾ ਸੋਹਣੇ। ਤੇ ਨੀਚੇ ਵੀ ਆਪਾਂ ਬੇਲ ਦਿੱਤੀ ਹੈ ਜੀ। ਕਲਰ ਇਹਦਾ ਰਹਿਣਾ ਜੀ ਪਿੰਕ ਸ਼ੇਡ ਦੇ ਵਿੱਚ, ਪਿੰਕ ਫਰੋਜੀ ਦਾ ਕਲਰ ਹੈ, ਨਾਲ ਦਾ ਹੀ ਆਪਾਂ ਕਲਰ ਕੰਬੀਨੇਸ਼ਨ ਕੀਤਾ ਪਿੰਕ ਤੇ ਫਰੋਜੀ ਇਹਦੇ ਵਿੱਚ ਹੈਗੀ ਹੈ ਜੀ, ਦੋ ਤਰ੍ਹਾਂ ਦੇ ਕਲਰ। ਇਹ ਦੇਖ ਸਕਦੇ ਹੋ ਤੁਸੀਂ, ਇਸ ਸਾਈਡ ਤੋਂ ਪਿੰਕ ਦਿਖਦਾ ਹੈਗਾ ਤੇ ਉੱਪਰੋਂ ਥੋੜਾ ਫਰੋਜੀ ਦੀ ਸ਼ਾਈਨਿੰਗ ਆਉਂਦੀ ਹੈ। ਤੇ ਬਾਜੂ ਵਰਕ ਆ ਗਿਆ, ਇਸ ਤਰ੍ਹਾਂ ਬਾਜੂ ਦੇ ਉੱਪਰ ਤਿੱਕਰ ਵਰਕ ਹੋਇਆ, ਹੈਵੀ ਬਾਜੂ ਬਣਾਈਆਂ ਆਪਾਂ, ਹੈਵੀ ਬਾਜੂ ਬਣੀਆਂ ਹੋਈਆਂ, ਵਿਦਆਊਟ ਦੁਪੱਟਾ ਸੂਟ ਰਹਿਣਾ ਜੀ। ਇਹ ਸਿਲਕ ਪਸ਼ਮੀਨਾ, ਬਹੁਤ ਹੀ ਸੋਹਣਾ ਕੰਮ ਕੀਤਾ ਆਪਾਂ। ਤੇ ਇਹਦਾ ਰੇਟ ਰਹਿਣਾ ਜੀ ਬਾਈ ਸੌ ਰੁਪਇਆ, ਸਿਰਫ ਬਾਈ ਸੌ ਰੁਪਏ ਦੇ ਵਿੱਚ ਇਹ ਵੀ ਦੇ ਦੇਣਾ ਆਪਾਂ ਤੁਹਾਨੂੰ, ਕਿਉਂਕਿ ਸਾਰਿਆਂ ਨੂੰ ਪਤਾ ਸਿਲਕ ਪਸ਼ਮੀਨੇ ਦੇ ਪਲੇਨ ਸੂਟ ਦਾ ਕੀ ਰੇਟ ਹੈ ਤੇ ਉੱਪਰ ਵਰਕ ਵੀ ਹੋਇਆ। ਇਹ ਸਾਰਾ ਆਪਾਂ ਭੈਣਾਂ ਆਪਣੇ ਨਾਲ ਜੁੜੀਆਂ ਹੋਈਆਂ ਕੰਮ ਕਰਨ ਵਾਲੀਆਂ, ਉਹਨਾਂ ਤੋਂ ਵਰਕ ਕਰਵਾਉਣੇ ਆ ਜੀ ਆਪਾਂ ਸਾਰਾ। ਇਹ ਵੀ ਦੇਖ ਸਕਦੇ ਹੋ ਤੁਸੀਂ, ਵਧੀਆ ਵਾਲੀ ਜਾਰਜੱਟ ਦੇ ਉੱਪਰ ਸੂਟ ਬਣਿਆਗਾ। ਇਹ ਗਲੇ ਦੇ ਉੱਪਰ ਵਰਕ ਆ ਗਿਆ ਬਹੁਤ ਹੀ ਸੋਹਣਾ ਮੋਤੀਆਂ ਦੇ ਨਾਲ ਸਾਰਾ। ਇਹ ਨੀਡਲ ਵਰਕ ਆ ਗਿਆ ਜੀ, ਘੇਰੇ ਦੇ ਉੱਪਰ ਵਰਕ ਆ ਗਿਆ। ਇਹ ਘੇਰਾ ਬਣਿਆ ਹੋਇਆ ਨੀਚੇ ਤੇ ਇਸੇ ਤਰ੍ਹਾਂ ਹੀ ਇਹਦੀ ਬਾਜੂ ਤੇ ਵਰਕ ਆ ਗਿਆ। ਇਹ ਬਾਜੂ ਬਣੀਆਂ ਹੋਈਆਂ। ਇਹ ਵੱਡੇ ਪਣੇ ਦਾ ਸੂਟ ਰਹਿਣਾ। ਜਾਰਜੱਟ ਬਹੁਤ ਹੀ ਜ਼ਿਆਦਾ ਸੋਹਣੀ ਹੈ ਜਾਰਜੱਟ, ਤੇ ਨਾਲ ਹੀ ਇਹਦੀ ਮੂਹਰੀ ਤੇ ਵੀ ਵਰਕ ਆਊਗਾ। ਇਹ ਦੇਖ ਸਕਦੇ ਹੋ ਤੁਸੀਂ, ਇਹ ਵਰਕ ਮੂਹਰੀਆਂ ਤੇ ਆਊਗਾ। ਇਸੇ ਤਰ੍ਹਾਂ ਹੀ ਦੂਸਰੀ ਮੂਹਰੀ ਬਣੀ ਹੈ, ਕਲਰ ਕੰਬੀਨੇਸ਼ਨ ਬਹੁਤ ਹੀ ਸੋਹਣਾ, ਪਿਸਤਾ ਕਲਰ ਦਾ ਸੂਟ ਰਹਿਣਾ ਜੀ ਇਹ ਜਾਰਜੱਟ ਦਾ, ਬਹੁਤ ਹੀ ਸੋਹਣਾ। ਤੁਸੀਂ ਇਹਨੂੰ ਫੰਕਸ਼ਨ ਤੇ ਵੇਅਰ ਕਰ ਸਕਦੇ ਹੋ। ਤੇ ਇਹਦਾ ਰੇਟ ਰਹਿਣਾ ਜੀ ਪੱਚੀ ਸੌ ਰੁਪਇਆ, ਕਿਉਂਕਿ ਇਹ ਤੇ ਕੰਮ ਬਹੁਤ ਜ਼ਿਆਦਾ ਹੋਇਆ ਹੈਗਾ। ਇਹਦਾ ਰੇਟ ਪੱਚੀ ਸੌ ਰੁਪਇਆ ਆਏਗਾ। ਵਿਦਆਊਟ ਦੁਪੱਟਾ ਰਹਿਣਾ, ਜੇ ਦੁਪੱਟਾ ਲਾ ਕੇ ਲੈਣਾ ਤੇ ਆਪਾਂ ਦੁਪੱਟਾ ਜਿੱਦਾਂ ਤੁਸੀਂ ਆਖੋਗੇ ਤਿਆਰ ਕਰਕੇ ਦੇ ਦਿਆਂਗੇ। ਇਹ ਦੋ ਸੂਟ ਆਉਣਗੇ ਜੀ ਆਪਣੇ ਕੋਲੇ ਮਸ਼ੀਨ ਵਰਕ ਦੇ। ਸ਼ਿਮਰ ਦੇ ਵਿੱਚ ਸੂਟ ਆ ਗਿਆ ਬਹੁਤ ਹੀ ਸੋਹਣਾ, ਪਿਓਰ ਵਾਲੀ ਸ਼ਿਮਰ ਹੈ, ਬਿਲਕੁਲ ਸੌਫਟ ਹੈ, ਹਲਕਾ ਕੱਪੜਾ ਆਪਾਂ ਯੂਜ਼ ਨਹੀਂ ਕਰਦੇ ਤੇ ਇਹਦੀ ਚੁਭਨ ਦੀ ਕੋਈ ਸ਼ਿਕਾਇਤ ਨਹੀਂ ਹੈਗੀ ਆਪਾਂ ਨੂੰ। ਇਹ ਘੇਰੇ ਦੇ ਉੱਪਰ, ਚਾਕਾਂ ਦੇ ਉੱਪਰ ਕੰਮ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਮਸ਼ੀਨ ਵਰਕ ਰਹਿਣਾ ਜੀ। ਲਾਈਟ ਜਿਹਾ ਕਲਰ ਹੈ, ਕਈ ਵਾਰੀ ਭੈਣਾਂ ਦੀ ਡਿਮਾਂਡ ਹੁੰਦੀ ਹੈ ਲਾਈਟ ਕਲਰ ਦੀ, ਤੇ ਇਹਦੇ ਉੱਤੇ ਆਪਾਂ ਕਲਰ ਕੰਬੀਨੇਸ਼ਨ ਵੀ ਲਾਈਟ ਦੇ ਵਿੱਚ ਹੀ ਕੀਤਾ, ਜ਼ਿਆਦਾ ਡਾਰਕ ਨਹੀਂ ਕੀਤਾ। ਇਹ ਆ ਗਿਆ ਜੀ ਬਾਜੂ ਦਾ ਵਰਕ, ਇਹ ਬਾਜੂ ਦੇ ਉੱਪਰ ਵਰਕ ਆਏਗਾ, ਇਸੇ ਤਰ੍ਹਾਂ ਹੀ ਮੂਹਰੀਆਂ ਤੇ ਵਰਕ ਆਊਗਾ। ਇਹ ਦੇਖ ਸਕਦੇ ਹੋ ਤੁਸੀਂ, ਬਾਜੂ ਪੌਂਚਾ ਦੋਨੋਂ ਬਣੇ ਹੋਏ ਆ, ਮੂਹਰੀਆਂ ਤੇ ਵੀ ਵਰਕ ਆ ਗਿਆ।
ਇਹ ਸਾਰੇ ਪਾਰਟੀ ਵੇਅਰ ਸੂਟ ਰਹਿਣਗੇ। ਤੁਹਾਨੂੰ ਜਿੰਨੇ ਚ ਆਪਾਂ ਸੂਟ ਦੇ ਰਹੇ ਹੈਗੇ, ਇੰਨੇ ਚ ਵਰਕ ਵੀ ਨਹੀਂ ਮਿਲਦਾਗਾ। ਇਹ ਪਿਓਰ ਵਾਲਾ ਸੂਟ ਹੈ ਜੀ। ਪਿਓਰ ਵਾਲਾ ਸੂਟ ਸਾਰਿਆਂ ਨੂੰ ਪਤਾ ਹੈ ਪਿਓਰ ਸ਼ਿਮਰ ਦਾ ਕੀ ਰੇਟ ਹੈ। ਤੇ ਉੱਪਰ ਵਰਕ ਵੀ ਆ ਗਿਆ। ਸਿਰਫ ਆਪਾਂ ਦੋ ਹਜ਼ਾਰ ਰੁਪਏ ਚ ਤੁਹਾਨੂੰ ਸੂਟ ਦੇ ਦੇਣਾ ਇਹ। ਵਿਦਆਊਟ ਦੁਪੱਟਾ ਰੇਟ ਦੱਸਿਆ ਜੀ ਆਪਾਂ ਸਾਰਿਆਂ ਦੇ, ਜੇ ਦੁਪੱਟੇ ਲਵਾਉਣੇ ਤਾਂ ਉਹਨਾਂ ਦੇ ਰੇਟ ਵੱਖਰੇ ਹੋਣਗੇ। ਇਹ ਵੀ ਬਹੁਤ ਹੀ ਸੋਹਣਾ ਕੱਪੜਾ, ਨਵਾਂ ਹੀ ਆਇਆ ਕੱਪੜਾ ਇਹ ਸੈਲਫ ਪ੍ਰਿੰਟ ਦੇ ਵਿੱਚ। ਤੇ ਇਹਦੇ ਉੱਪਰ ਆਪਾਂ ਵਰਕ ਵੀ ਨਵੇਂ ਤਰੀਕੇ ਨਾਲ ਕੀਤਾ ਹੈਗਾ। ਇਹ ਮਸ਼ੀਨ ਨਾਲ ਆਪਾਂ ਲੈਸ ਵਰਕ ਕੀਤਾ ਸਾਰਾ। ਇਹ ਲੈਸ ਦਾ ਵਰਕ ਹੋਇਆ, ਬਹੁਤ ਹੀ ਸੋਹਣੇ ਫਲਾਰ ਬਣੇ ਹੋਏ ਆ ਘੇਰੇ ਦੇ ਉੱਪਰ। ਇਸੇ ਤਰ੍ਹਾਂ ਹੀ ਇਹਦੀਆਂ ਬਾਜੂ ਦੇ ਉੱਪਰ ਵਰਕ ਆਊਗਾ। ਇਹ ਫਲਾਰ ਬਾਜੂ ਦੇ ਉੱਪਰ ਆਉਣਗੇ। ਇਹ ਦੇਖ ਸਕਦੇ ਹੋ ਤੁਸੀਂ, ਇਹ ਬਾਜੂ ਬਣੇ ਹੋਏ ਆ। ਸੈਲਫ ਦੇ ਵਿੱਚ ਰਹਿਣਾ, ਬਿਲਕੁਲ ਸੌਫਟ ਕੱਪੜਾ ਜੀ ਇਹ, ਮਸਲੀਨ ਦੇ ਵਿੱਚ ਆ ਜਾਂਦਾ ਕੱਪੜਾ। ਥੋੜਾ ਜਿਹਾ ਮਸਲੀਨ ਦੀ ਤਰ੍ਹਾਂ, ਪਰ ਕੱਪੜਾ ਇਹਨੂੰ ਹੋਰ ਹੋਰ ਕੁਝ ਕਹਿੰਦੇ ਆ ਕੱਪੜੇ ਨੂੰ, ਤੇ ਬਹੁਤ ਹੀ ਜ਼ਿਆਦਾ ਸੋਹਣਾ ਇਹ ਤੁਸੀਂ ਪਾਰਟੀ ਵੇਅਰ ਸੂਟ ਬਣਾ ਸਕਦੇ ਹੋ। ਸਾਰੇ ਸੂਟ ਹੀ ਇੱਕ ਤੋਂ ਇੱਕ ਜ਼ਿਆਦਾ ਸੋਹਣੇ ਆ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਰਹਿਣਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਜੀ ਸ਼ੇਅਰ, ਤੇ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਸਾਡੇ ਸੂਟ ਕਿੱਦਾਂ ਦੇ ਲੱਗੇ। Thank.